ਇਹ ਜਿਹੜਾ ਹਮਲਾ ਹੋਇਆ ਨਾ, ਇਹ ਇੱਕ ਬਹੁਤ ਵੱਡੀ ਸ਼ਰਾਰਤ ਹੈ।
ਹੂੰ
ਤੁਸੀਂ ਕਿਸੇ ਦਾ ਧਰਮ ਪੁੱਛ ਕੇ ਉਹਨਾਂ ਨੂੰ ਸਿੰਗਲ ਆਊਟ ਕਰਕੇ ਮਾਰੋ ਔਰ ਉਹ ਵੀ ਟੂਰਿਸਟ ਨੂੰ ਮਾਰੋ।
ਹੂੰ
ਤੋ ਤੁਸੀਂ ਜਦੋਂ ਉੱਥੇ ਅਮਰਨਾਥ ਯਾਤਰਾ ਤੇ ਜਾਂਦੇ ਆ ਤੇ ਡੇਢ ਲੱਖ ਫੌਜ ਲੱਗਦੀ ਹੈ, ਤੇ ਹੁਣ ਉੱਥੇ ਤਿੰਨ ਹਜ਼ਾਰ ਬੰਦਾ ਤੁਰਿਆ ਫਿਰ ਰਿਹਾ ਤੇ ਤੁਸੀਂ ਉਹਨਾਂ ਨੂੰ ਖੁੱਲ੍ਹੇ ਮਰਨ ਦਿੱਤਾ।
ਚੰਨਣ ਸਾਹਿਬ, ਕੋਈ ਪਲਾਨ ਬੀ ਹੈਗਾ ਕਿ ਦੇਖਿਆ ਜਾਵੇ ਜਿਹਦੇ ਨਾਲ ਉਗਰਵਾਦ ਤੋਂ ਜਿਹੜਾ ਛੁਟਕਾਰਾ ਹੋ ਸਕਦਾ ਹੈ? ਭਾਰਤ ਕਿਸ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਸਰਜੀਕਲ ਸਟ੍ਰਾਈਕ ਹੋਈ ਹੈ, ਫਿਰ ਏਅਰ ਸਟ੍ਰਾਈਕ ਹੋਈ ਆ, ਕੀ ਲੱਗਦਾ ਕਿ ਜਿਵੇਂ ਬਾਲਾਕੋਟ ਜਾਂ ਇਸ ਤਰ੍ਹਾਂ ਦੇ ਜਿਹੜੇ ਨੇ ਟਿਕਾਣੇ ਨੇ, ਉਹਨਾਂ ਨੂੰ ਫਾਊਂਡ ਆਊਟ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ ਜਾਵੇ?
ਹੁਣ ਨਹੀਂ ਕਰ ਸਕਦੇ ਤੁਸੀਂ। ਦੇ ਉੱਤੇ ਅਟੈਕ ਕਰ ਰਹੇ ਜੇ, ਟੂਰਿਸਟ ਦੇ ਉੱਤੇ ਅਟੈਕ ਕਰਨਾ ਮੀਨ ਸਾਰੇ ਜੇ ਐਂਡ ਕੇ ਦੇ ਬੰਦਿਆਂ ਦੀ ਰੋਜ਼ੀ ਰੋਟੀ ਤੇ ਅਟੈਕ ਕਰਨਾ।
ਹੂੰ ਹੂੰ
ਜਿਸ ਤਰੀਕੇ ਨਾਲ ਉਹ ਖੜੇ ਹੋਏ ਨੇ, ਉਹਨਾਂ ਨੇ ਉਹ ਹਿੰਦੂ ਮੁਸਲਮ ਹੋਣ ਨਹੀਂ ਦਿੱਤਾ।
ਹੂੰ
ਉਹਨਾਂ ਨੂੰ ਤਾਂ ਅੱਜ ਰੋਟੀ ਖਾਣੀ ਔਖੀ ਹੋ ਗਈ। ਸਾਰੇ ਸ਼ਿਕਾਰੇ ਬੰਦ ਪਏ, ਸਾਰੇ ਹੋਟਲ ਬੰਦ ਹੋ ਗਏ, ਇੰਨੀਆਂ ਇਨਵੈਸਟਮੈਂਟਾਂ ਬੰਦ ਹੋ ਗਈਆਂ, ਲੋਕਾਂ ਨੇ ਕੈਂਸਲ ਕਰਾ ਕਰਾ ਕੇ ਆ ਗਏ।
ਹੂੰ ਹੂੰ ਤੁਸੀਂ ਟੂ ਕੋਰ ਦਾ ਜ਼ਿਕਰ ਕਰਿਆ।
ਸਟ੍ਰਾਈਕ ਕੋਰ ਹੈ ਸਾਡੀ, ਸਾਡੀ ਦੋ ਸਟ੍ਰਾਈਕ ਕੋਰ ਨੇ, ਇੱਕ ਵਨ ਕੋਰ ਹੈ ਸਾਂਬੇ ਵਾਲੀ, ਇੱਕ ਟੂ ਕੋਰ ਹੈ ਅੰਬਾਲੇ ਵਾਲੀ।
ਹੂੰ ਹੂੰ
ਇਹ ਇੰਨੀਆਂ ਪਾਵਰਫੁਲ ਨੇ, ਸੈਲਫ ਹੈਗੀਆਂ, ਕੰਟੇਨ ਨੇ, ਇਹਨਾਂ ਨੂੰ ਕੋਈ ਸਪੋਰਟ ਦੀ ਜ਼ਰੂਰਤ ਨਹੀਂ ਹਵਾਈ ਜਹਾਜ਼ਾਂ ਤੋਂ ਬਿਨਾਂ, ਇਹਨਾਂ ਨੂੰ ਕਿਸੋਂ ਕੁਛ ਮੰਗਣ ਦੀ ਜ਼ਰੂਰਤ ਨਹੀਂ।
ਹੂੰ ਹੂੰ
ਇਹਨਾਂ ਨੂੰ ਰੋਕਣਾ ਬਹੁਤ ਔਖਾ। ਜੇ ਇਹ ਮਾਰਚ ਜਾਣਗੀਆਂ ਤਾਂ ਫਿਰ ਇਹ ਇਹ ਸਮਝ ਲਓ ਪੰਜਾਹ ਸੱਠ ਕਿਲੋਮੀਟਰ ਇੱਕ ਦਿਨ ਦੇ ਅੰਦਰ ਵੜ ਸਕਦੀਆਂ, ਇੰਨੀ ਪਾਵਰ ਹੈ ਇਹਨਾਂ ਦੀ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਨਿਹੱਥਿਆਂ ਤੇ ਕੀਤੇ ਕਾਇਰਾਨਾ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਜਿਸ ਤਰ੍ਹਾਂ ਦਾ ਇਹ ਆਤੰਕੀ ਹਮਲਾ ਹੋਇਆ ਤਾਂ ਆਪਣੇ ਆਪ ਦੇ ਵਿੱਚ ਇਸ ਦਾ ਚੌਤਰਫਾ ਵਿਰੋਧ ਹੋ ਰਿਹਾ। ਇਸੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪਾਕਿਸਤਾਨ ਵੱਲੋਂ ਲਗਾਤਾਰ ਇੰਡੀਆ ਨੂੰ ਗਿੱਦੜ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਉਹ ਹਰ ਪਾਸੇ ਨੂੰ ਤਿਆਰ ਹੈ, ਕਿਉਂਕਿ ਇੰਡੀਆ ਵੱਲੋਂ ਡਿਪਲੋਮੈਟ ਤਰੀਕੇ ਦੇ ਨਾਲ ਕਈ ਕਦਮ ਚੁੱਕੇ ਗਏ ਨੇ, ਚਾਹੇ ਉਹ ਸਿੰਧੂ ਸਮਝੌਤਾ ਸਸਪੈਂਡ ਕਰਨਾ ਹੋਵੇ, ਹੋਰ ਬਹੁਤ ਸਾਰੇ ਕਦਮ ਨੇ। ਇਸੇ ਤੇ ਗੱਲਬਾਤ ਦੇ ਲਈ ਮੇਰੇ ਨਾਲ ਕੈਪਟਨ ਚੰਨਣ ਸਿੰਘ ਮੌਜੂਦ ਨੇ। ਕੈਪਟਨ ਸਾਹਿਬ, ਬਹੁਤ ਸਵਾਗਤ ਹੈ ਜੀ।
ਸ਼ੁਕਲਾ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਦਾ ਹਮਲਾ ਕੈਪਟਨ ਸਾਹਿਬ, ਅੱਤਵਾਦੀਆਂ ਨੇ ਕਾਇਰਾਨਾ ਹਮਲਾ, ਇੱਕ ਟੂਰਿਸਟਾਂ ਤੇ, ਨਿਹੱਥਿਆਂ ਤੇ ਅਠਾਈ ਲੋਕਾਂ ਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੇ ਸਰਕਮਸਟੈਂਸਸ ਬਣੇ ਨੇ ਹੁਣ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਇਸ ਵੇਲੇ ਤਣਾਅ ਦਾ ਮਾਹੌਲ ਹੈ। ਹਾਲਾਂਕਿ ਪਾਕਿਸਤਾਨ ਭਾਰਤ ਨਾਲੋਂ ਵੱਧ ਮੁਸਤੈਦੀ ਦੇ ਨਾਲ ਐਲਓਸੀ ਵੱਲ ਮੂਵ ਕਰ ਰਿਹਾ ਹੈ।
ਉਹ ਸ਼ੁਕਲਾ ਜੀ, ਗੱਲ ਇਸ ਤਰ੍ਹਾਂ ਹੈ ਕਿ ਇਹ ਜਿਹੜਾ ਹਮਲਾ ਹੋਇਆ ਨਾ, ਇਹ ਇੱਕ ਬਹੁਤ ਵੱਡੀ ਸ਼ਰਾਰਤ ਹੈ।
ਹੂੰ ਹੂੰ
ਤੁਸੀਂ ਕਿਸੇ ਦਾ ਧਰਮ ਪੁੱਛ ਕੇ ਉਹਨਾਂ ਨੂੰ ਸਿੰਗਲ ਆਊਟ ਕਰਕੇ ਮਾਰੋ ਔਰ ਉਹ ਵੀ ਟੂਰਿਸਟ ਨੂੰ ਮਾਰੋ।
ਹੂੰ ਹੂੰ
ਅੱਜ ਤੱਕ ਤਾਂ ਹੋਇਆ ਨਹੀਂ। ਅਸੀਂ ਵੀ ਰਹੇ ਜੇ ਐਂਡ ਕੇ 'ਚ ਇਕੱਤਰ ਤੋਂ ਛਿਆਸੀ ਤੱਕ ਰਹੇ, ਉਹਨਾਂ ਦੀ ਲੜਾਈ ਫੌਜ ਨਾਲ, ਸੀ ਆਰ ਪੀ ਐਫ ਨਾਲ ਜਾਂ ਕਿਸੇ ਸਰਕਾਰੀ ਅਫਸਰ ਨਾਲ ਜਾਂ ਉਹਨਾਂ ਨਾਲ ਰਹੀ ਹੈ, ਔਰ ਮਿਲੀਟੈਂਸੀ ਦੀ ਰਹਿਣੀ ਵੀ ਚਾਹੀਦੀ ਹੈ।
ਹੂੰ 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 ਹੂੰ
ਤੁਸੀਂ ਟੂਰਿਸਟ ਦੇ ਉੱਤੇ ਅਟੈਕ ਕਰ ਰਹੇ ਜੇ।
ਹੂੰ
ਟੂਰਿਸਟ ਦੇ ਉੱਤੇ ਅਟੈਕ ਕਰਨਾ ਮੀਨ ਸਾਰੇ ਜੇ ਐਂਡ ਕੇ ਦੇ ਬੰਦਿਆਂ ਦੀ ਰੋਜ਼ੀ ਰੋਟੀ 'ਤੇ ਅਟੈਕ ਕਰਨਾ।
ਹੂੰ ਬਿਲਕੁਲ।
ਉਹਨਾਂ ਨੇ ਅੱਜ ਉਹਨਾਂ ਦੀ ਰੋਜ਼ੀ ਰੋਟੀ ਖਤਮ ਕਰ ਦਿੱਤੀ ਹੈ।
ਹੂੰ
ਇਹ ਇਹਦੇ ਪਿੱਛੇ ਕੀ ਸ਼ਰਾਰਤ ਹੋ ਸਕਦੀ ਹੈ? ਐਡੀ ਵੱਡੀ ਸ਼ਰਾਰਤ! ਉਹ ਤਾਂ ਆਪ ਵਿਚਾਰੇ ਰੋ ਰਹੇ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਤਾਂ ਆਪਦੀਆਂ ਜਾਨਾਂ ਦੇ ਦਿੱਤੀਆਂ, ਉਹਨਾਂ ਨੇ ਬਚਾਏ ਵੀ ਨੇ।
ਹਾਂ ਬਿਲਕੁਲ। ਹੂੰ ਹਾਂ, ਆਦਿਲ।
ਉਹ ਯੰਗ ਮੁੰਡਾ ਸੀਗਾ, ਉਹਨੇ ਰਾਈਫਲ ਫੜ ਲਈ, ਆਦਿਲ।
ਹੂੰ
ਕਾਸ਼ ਟੂਰਿਸਟ ਵੀ ਚਾਰ ਪੰਜ ਭੱਜ ਕੇ ਦੂਜੇ ਦੀ ਰਾਈਫਲ ਫੜ ਲੈਂਦੇ ਤੇ ਕਹਾਣੀ ਖਤਮ ਹੋ ਜਾਣੀ ਸੀ।
ਕਹਾਣੀ ਖਤਮ ਹੋ ਜਾਣੀ।
They let him die.
ਹੂੰ
ਤੋ ਇਸ ਕਰਕੇ ਇਹ ਤਾਂ ਇੱਕ ਹੈਗੀ ਬਹੁਤ ਵੱਡੀ ਸ਼ਰਾਰਤ, ਪਿੱਛੋਂ ਇਹ ਸੋਚੀ ਸਮਝੀ ਘਾੜਤ ਨਾਲ ਜੇ ਪਾਕਿਸਤਾਨ ਨੇ ਵੀ ਕਰਵਾਇਆ।
ਕੈਪਟਨ ਸਾਹਿਬ, ਲੱਗਦਾ ਨਹੀਂ ਇਹ ਸਾਈਕੋਲੋਜੀ, ਇੱਕ ਤਾਂ ਹੁੰਦਾ ਹੈ ਕਿ ਗੋਲੀਆਂ ਨਾਲ ਅਟੈਕ, ਲੱਗਦਾ ਨਹੀਂ ਇਹ ਸਾਈਕੋਲੋਜੀ ਅਟੈਕ ਹੈ? ਬ੍ਰੇਨ ਤੇ, ਇੰਡੀਅਨਸ ਦੇ ਬ੍ਰੇਨ ਤੇ ਹਮਲਾ ਕੀਤਾ ਗਿਆ ਤਾਂ ਕਿ ਭਾਰਤ ਦੇ ਵਿੱਚ ਇਹ ਗੱਲ ਹੋਵੇ ਕਿ ਹਿੰਦੂ ਮੁਸਲਿਮ, ਜਿਹੜੀ ਇਹ ਸਾਈਕੋਲੋਜੀਕਲ ਵਾਰ ਕਿਹਾ ਜਾ ਸਕਦਾ।
ਇਹ ਜਿਹੜਾ ਜਿਹੜਾ ਮਨੀਰ, ਜਿਹੜਾ ਚੀਫ ਆਫ ਆਰਮੀ ਸਟਾਫ ਨੇ ਛੇ ਦਿਨ ਸੱਤ ਦਿਨ ਪਹਿਲਾਂ ਭਾਸ਼ਣ ਕੀਤਾ ਸੀ, ਉਹਨੇ ਇਹੀ ਭਾਸ਼ਣ ਕੀਤਾ ਸੀ ਕਿ ਅਸੀਂ ਸੈਪਰੇਟ ਹਾਂ, ਹਿੰਦੂ ਸੈਪਰੇਟ ਹੈ, two nation theory, this that you ਉਹ।
ਹਾਂ, ਹੂੰ ਹੂੰ ਹੂੰ
ਉਸ ਦਾ ਆਊਟਕਮ ਹੋਇਆ ਇਹ।
ਹੂੰ ਹੂੰ
ਇਹ ਪ੍ਰੀ ਪਲਾਨ ਸੀਗਾ ਔਰ ਮਨੀਰ ਨੂੰ ਇਹ ਪਤਾ ਨਹੀਂ ਹੈ ਕਿ ਮੇਰੀ ਔਕਾਤ ਕੀ ਹੈ।
ਹਾਂ
ਮੇਰੇ ਖਿਆਲ ਦੇ ਵਿੱਚ ਉਹਨੂੰ ਫੌਜ ਨਹੀਂ ਚਾਹੁੰਦੀ, ਉਹਦਾ ਖੁਦ ਜਿਹੜਾ ਟੈਨਿਓਰ ਆ ਖਤਮ ਹੋ ਰਿਹਾ ਸੀ, ਉਹ ਉਹਦੇ ਉਹਨੂੰ ਐਕਸਟੈਂਡ ਕਰਨ ਵਾਸਤੇ ਇਹਨੇ ਇਹ ਵੱਡਾ ਪੰਗਾ ਲਿਆ,
ਹੂੰ ਹੂੰ ਉਹ ਐਕਸਟੈਂਡ ਕੀਤਾ। ਹੂੰ
ਕਿਉਂਕਿ ਮੈਨੂੰ ਐਂ ਲੱਗਦਾ ਕੋਈ ਬਹੁਤ ਸਾਰੇ ਅਫਸਰ ਜਿਹੜੇ ਨੇ ਉਹਨਾਂ ਨੇ ਲਿਖ ਕੇ ਵੀ ਇਹਦੇ ਖਿਲਾਫ ਦਿੱਤਾ, ਨਾਰਾਜ਼ ਵੀ ਨੇ।
ਹੂੰ
ਤੋ that's to wash out that ਹੀ ਇਹ ਇਹਨੇ ਕਰਵਾਇਆ ਜਾਣਬੁੱਝ ਕੇ, ਔਰ ਕਰਵਾਇਆ ਜਿਹਨੇ ਮਰਜ਼ੀ ਹੈ, ਲੇਕਿਨ ਮਤਲਬ ਤਾਂ ਇਹ ਸੀ ਕਿ ਹਿੰਦੂ ਸਿੱਖ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਨਾ।
ਹੂੰ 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 ਚਰਚਾ ਹੀ ਹੈ।
ਚਰਚਾ ਇਹ ਹੈ, ਪਰ ਉਹ ਤਾਂ ਸਦਕੇ ਜਾਏ ਸਾਡੇ ਕਸ਼ਮੀਰੀ ਭਰਾਵਾਂ ਦੇ, ਜਿਸ ਤਰੀਕੇ ਨਾਲ ਉਹ ਖੜੇ ਹੋਏ ਨੇ, ਉਹਨਾਂ ਨੇ ਉਹ ਹਿੰਦੂ ਮੁਸਲਮ ਹੋਣ ਨਹੀਂ ਦਿੱਤਾ।
ਹੂੰ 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 ਕੈਪਟਨ ਸਾਹਿਬ, ਤੁਸੀਂ ਤੁਸੀਂ ਕਿਹਾ ਮੈਂ ਕਸ਼ਮੀਰ ਰਿਹਾ ਬਹੁਤ ਸਾਲ। ਕਸ਼ਮੀਰ ਪਹਿਲਾਂ ਬੁਰਹਾਨ ਵਾਨੀ ਲਈ ਬੰਦ ਹੋਇਆ, ਪੱਥਰਬਾਜ਼ੀ ਲਈ ਬੰਦ ਹੋਇਆ, ਕਸ਼ਮੀਰ ਆਪਣੀਆਂ ਪ੍ਰੋਬਲਮਸ ਲੈ ਕੇ ਬੰਦ ਹੋਇਆ, ਪਰ ਪਹਿਲੀ ਵਾਰ ਹੋਇਆ ਕਿ ਕਸ਼ਮੀਰ ਕਸ਼ਮੀਰੀ ਖੁਦ ਬਾਹਰ ਨਿਕਲ ਕੇ ਆਏ ਨੇ ਤੇ ਅਮਨ ਸ਼ਾਂਤੀ ਤੇ ਪੀਸ ਲਈ ਬੰਦ ਹੋਇਆ ਹੈ।
ਪਹਿਲੀ ਵਾਰ ਹੈ ਜਦੋਂ ਉਹਨਾਂ ਦੇ ਰੋਜ਼ੀ ਰੋਟੀ ਤੇ ਕਿੱਤੇ ਤੇ ਹੀ ਸੱਟ ਵੱਜੀ ਹੈ।
ਹਾਂ
They are living on tourism.
ਹਾਂ ਬਿਲਕੁਲ।
ਉਹਨਾਂ ਨੂੰ ਤਾਂ ਅੱਜ ਰੋਟੀ ਖਾਣੀ ਔਖੀ ਹੋ ਗਈ।
ਹੂੰ
ਸਾਰੇ ਸ਼ਿਕਾਰੇ ਬੰਦ ਪਏ,
ਹੂੰ
ਸਾਰੇ ਹੋਟਲ ਬੰਦ ਹੋ ਗਏ, ਇੰਨੀਆਂ ਇਨਵੈਸਟਮੈਂਟਾਂ ਬੰਦ ਹੋ ਗਈਆਂ, ਲੋਕਾਂ ਨੇ ਕੈਂਸਲ ਕਰਾ ਕਰਾ ਕੇ ਆ ਗਏ।
ਹੂੰ ਹੂੰ
ਹੁਣ ਉਹ ਕਿਸੇ ਨੂੰ ਲੈ ਕੇ ਜਾਂਦੇ ਨੇ ਇੱਥੋਂ ਦੀਆਂ ਫੋਟੋਆਂ ਖਿੱਚਦੇ ਆ, ਦੇਖੋ ਜੀ ਮੈਂ ਆਇਆ, ਹਾਲਾਂਕਿ ਉਹ ਪਤਾ ਕੋਈ ਨਹੀਂ ਗਿਆ ਗੁਆ, ਉਹ ਕੋਈ ਉਹ ਖੜਾ ਹੀ ਕੀਤਾ ਹੋਇਆ, ਇੱਕ ਉਹ ਐਕਟਰ ਜਿਹਾ ਤੁਰਿਆ ਫਿਰਦਾ ਵਿਚਾਰਾ।
ਹੂੰ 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 ਹਾਂ ਬਿਲਕੁਲ ਬਿਲਕੁਲ।
ਤੋ ਉਹ ਉਹਨਾਂ ਨੂੰ ਜੋ ਨੁਕਸਾਨ ਉਹਨਾਂ ਦਾ ਹੋਇਆ,
ਹੂੰ
ਕਸ਼ਮੀਰ ਦਾ ਜੋ ਨੁਕਸਾਨ ਹੋਇਆ, ਕਸ਼ਮੀਰ ਮੀਨ ਸਾਡਾ ਹੀ ਹੋ ਗਿਆ, ਸਾਡਾ ਦੇਸ਼ ਹੈ ਸਾਡਾ, ਉਹ ਇੰਨਾ ਨੁਕਸਾਨ ਤਾਂ ਹੋਰ ਕਿਸੇ ਦਾ ਹੋਇਆ ਹੀ ਨਹੀਂ।
ਹੂੰ ਹਾਂ ਬਿਲਕੁਲ ਸਾਡਾ। ਹੂੰ
ਤੋ ਇਸ ਕਰਕੇ ਇਹਦੇ ਵਾਸਤੇ ਇਹ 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 ਵੀ ਠੀਕ ਹੈ ਕਿ ਹੁਣ ਉਹ ਸ਼ਾਇਦ ਸਾਥ ਨਹੀਂ ਦੇਣਗੇ ਜਿਹੜੇ ਓਵਰਗਰਾਊਂਡ ਵਰਕਰ ਨੇ।
ਹੂੰ
The way Indian government has now taken them, ਕਾਸ਼ ਇਹ ਕਿਤੇ ਛੇ ਮਹੀਨੇ ਪਹਿਲਾਂ ਕੀਤਾ ਹੁੰਦਾ।
ਹੂੰ ਹੂੰ ਹੂੰ
ਦੇਖੋ, fault fault lies with us also.
ਹੂੰ
ਸਾਡੀ ਕੀ ਸਿਕਿਉਰਿਟੀ ਸੀ ਉੱਥੇ? ਤਿੰਨ ਹਜ਼ਾਰ ਬੰਦਾ, ਦਸ ਕਿਲੋਮੀਟਰ ਦੇ ਆਲੇ ਦੁਆਲੇ ਵੀ ਤੁਹਾਡਾ ਕੋਈ ਸਿਪਾਹੀ ਨਹੀਂ ਹੈਗਾ।
ਹੂੰ ਹੂੰ
ਸਾਡੀਆਂ ਸਾਡੀਆਂ ਵੀ ਤਾਂ ਕਮੀਆਂ ਨੇ।
ਹਾਂ।
ਔਰ ਤੁਸੀਂ ਜਦੋਂ ਉੱਥੇ ਅਮਰਨਾਥ ਯਾਤਰਾ 'ਤੇ ਜਾਂਦੇ ਆ ਤੇ ਡੇਢ ਲੱਖ ਫੌਜ ਲੱਗਦੀ ਹੈ, ਤੇ ਹੁਣ ਉੱਥੇ ਤਿੰਨ ਹਜ਼ਾਰ ਬੰਦਾ ਤੁਰਿਆ ਫਿਰ ਰਿਹਾ ਤੇ ਤੁਸੀਂ ਉਹਨਾਂ ਨੂੰ ਖੁੱਲ੍ਹੇ ਮਰਨ ਦਿੱਤਾ।
ਹੂੰ ਹੂੰ ਸਾਡੀਆਂ ਕਮੀਆਂ ਨੇ,
ਸਾਡੀਆਂ ਕਮੀਆਂ ਹੈ, ਬਹੁਤ ਵੱਡੀ ਕਮੀ ਸਾਡੀ। ਸਾਡੀ ਐਵਰੀਥਿੰਗ is a failure. ਸਾਡੀ ਇੰਟੈਲੀਜੈਂਸ ਫੇਲਿਅਰ ਹੈ, ਸਾਡੀ ਐਪਰੀਸੀਏਸ਼ਨ ਨਹੀਂ ਅਸੀਂ ਕੀਤੀ, ਸਾਡਾ ਕੰਟਰੋਲ ਕਰਨ ਵਾਲਾ ਕੋਈ ਨਹੀਂ ਹੈਗਾ, ਕੋਈ ਕਿਸੇ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਇੱਥੇ ਆਹ ਹੋ ਰਿਹਾ, ਮਤਲਬ ਨੋਬਡੀ is controlling it.
ਇੰਟੈਲੀਜੈਂਸ ਫੇਲੀਅਰ ਹੈ। ਹੂੰ ਹੂੰ
ਅਗਰ ਤਾਂ ਸਟੇਟ ਹੁੰਦੀ ਇੰਡੀਪੈਂਡੈਂਟ ਤਾਂ ਅਸੀਂ ਕਹਿੰਦੇ ਚੀਫ ਮਿਨਿਸਟਰ ਨੂੰ, ਉਹ ਕਹਿੰਦਾ ਮੇਰੀ ਤਾਂ ਸਟੇਟ ਹੀ ਹੈ ਨਹੀਂ, ਆਪਾਂ ਤਾਂ ਯੂਨੀਅਨ ਟੈਰੀਟਰੀ 'ਚ ਬੈਠੇ ਹਾਂ।
ਹੂੰ ਹੂੰ
ਇਹ ਦਿੱਲੀ ਵਾਲੇ ਦੱਸਣ ਇਹਨਾਂ ਨੇ ਕਿਉਂ ਨਹੀਂ ਇਹ ਕੀਤਾ।
ਹੂੰ
ਤੋ everything is a failure, but failure ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਧਰਮ ਪੁੱਛ ਪੁੱਛ ਕੇ ਤੇ ਅਠਾਈ ਤੀਹ ਬੰਦੇ ਮਾਰ ਦਿਓ।
ਹੂੰ
ਮਾਰਨ ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਸੀ ਕਿ ਵੀ ਇਹ ਬਣੇਗਾ ਕੀ। ਤੋ ਹੁਣ ਉਹ ਮੋਦੀ ਸਾਹਿਬ ਨੇ ਤਾਂ ਫਿਰ ਭੜਕ ਕੇ ਕਹਿਤਾ ਕਿ ਉਹ ਸਬਕ ਸਿਖਾਵਾਂਗੇ, ਸੌ ਸਾਲ ਯਾਦ ਕਰੋਗੇ।
ਹੂੰ ਹੂੰ
ਉਹ ਨਿਤਨਯਾਹੂ ਦਾ ਸ਼ਾਇਦ ਡਾਇਲੋਗ ਫੜ ਲਿਆ ਜਦੋਂ ਸੱਤ ਅਕਤੂਬਰ ਨੂੰ ਉੱਥੇ ਇਜ਼ਰਾਈਲ 'ਚ ਹੋਇਆ ਸੀ।
ਹੂੰ
Here things are altogether different on the ground.
ਪਰ ਮੇਰਾ ਇੱਕ ਸਵਾਲ ਲੈ ਲਓ ਨਾ ਕੈਪਟਨ ਸਾਹਿਬ, ਟੈਕਨੀਕਲ ਗਰਾਊਂਡਸ ਕੀ ਕਹਿੰਦੇ ਨੇ ਹੁਣ ਜਦੋਂ, ਕਿਉਂਕਿ ਦੇਸ਼ ਨਾ ਜਵਾਬ ਮੰਗ ਰਿਹਾ ਹੈ ਕੈਪਟਨ ਸਾਹਿਬ, ਆਕਰੋਸ਼ ਦੇ ਵਿੱਚ, ਗੁੱਸੇ ਦੇ ਵਿੱਚ ਲੋਕ ਹੈ। ਕਰਨਾਲ ਦਾ ਮੁੰਡਾ ਹੈ ਵਿਨੇ ਨਰਵਾਲ, ਛੱਬੀ ਸਾਲ ਦਾ, ਨੇਵੀ 'ਚ ਲੈਫਟੀਨੈਂਟ, ਪੰਜ ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਉਹਦੀ ਹੱਤਿਆ ਹੋ ਗਈ। ਮਹਿਜ਼ ਪੰਜ ਦਿਨ ਪਹਿਲਾਂ ਸ਼ਾਦੀ ਹੋਈ ਹੈ, ਇਕਲੌਤਾ ਬੇਟਾ ਸੀਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਨੇ ਜੋ ਉੱਥੇ ਘੁੰਮਣ ਗਏ, ਬੇਵਜ੍ਹਾ ਬੇਮੌਤ ਮਾਰੇ ਗਏ। ਤਾਂ ਦੇਸ਼ ਗੁੱਸੇ ਗੁੱਸੇ ਦੇ ਵਿੱਚ ਆ। ਤਾਂ ਸਾਡੇ ਕੋਲ ਹੁਣ ਟੈਕਨੀਕਲ ਗਰਾਊਂਡਸ ਕਿਹੜੇ ਨੇ? ਤੁਸੀਂ ਇਕਹੱਤਰ ਦੀ ਲੜਾਈ ਲੜ ਚੁੱਕੇ ਹੋ, ਕੀ ਲੱਗਦਾ? ਕਿਉਂਕਿ ਪਾਕਿਸਤਾਨ ਲਗਾਤਾਰ ਸਾਨੂੰ ਨਿਊਕਲੀਅਰ ਦੀ ਧਮਕੀ ਦਿੰਦਾ ਕਿ ਨਿਊਕਲੀਅਰ ਬੰਬ ਤੁਹਾਡੇ ਤੇ ਸਿੱਟ ਦਾਂਗੇ। ਭਾਰਤ, ਹਿੰਦੁਸਤਾਨ ਖੜਾ ਕਿੱਥੇ ਆ ਹੁਣ?
ਨਿਊਕਲੀਅਰ ਨਿਊਕਲੀਅਰ ਤਾਂ ਦੇਖੋ ਜੀ ਨਾ ਇੱਕ ਦੀ ਵੀ ਨਹੀਂ ਚੱਲਣਾ।
ਹੂੰ
ਜੇ ਯੂਕਰੇਨ ਤੇ ਰਸ਼ੀਆ 'ਚ ਨਹੀਂ ਚੱਲ ਸਕਿਆ ਨਾ, ਸਾਡਾ ਟੀ ਵੀ ਨਾਈਨ ਭਾਰਤ ਤਿੰਨ ਸਾਲ ਦਾ ਹੀ ਕਹਿ ਰਿਹਾ ਕਿ ਅਗਲੇ ਹਫਤੇ ਯੂਕਰੇਨ ਖਤਮ, ਅਗਲੇ ਹਫਤੇ ਯੂਕਰੇਨ ਖਤਮ।
ਹਾਂ ਹਾਂ
ਉਹ ਦਿਮਾਗ ਖਰਾਬ ਹੋ ਗਿਆ ਸੁਣ ਸੁਣ ਕੇ।
ਹੂੰ
ਤੇ ਰਸ਼ੀਆ ਦਾ ਨੁਕਸਾਨ ਵੀ ਬੜਾ ਕੀਤਾ ਉਹਨਾਂ ਨੇ।
ਹੂੰ
ਰਸ਼ੀਆ ਦਾ ਹੁਣੇ ਹਫਤਾ ਪਹਿਲਾਂ ਹੀ ਇੱਕ ਲੱਖ ਟਨ ਇੱਕ ਡਰੋਨ ਨੇ ਆ ਕੇ ਮਾਸਕੋ ਦੇ ਵਿੱਚ ਹੀ ਬਰੂਦ ਉਡਾਤਾ, ਇੱਕ ਲੱਖ ਟਨ, ਫਿਰ ਵੀ ਨਿਊਕਲੀਅਰ ਫਾਇਰ ਨਹੀਂ ਹੋਏ ਉੱਥੇ।
ਹੂੰ ਹੂੰ ਹੂੰ
ਤੇ ਇਹਨਾਂ ਕੋਲ ਤਾਂ ਖੈਰ ਹੈ ਹੀ ਕੀ ਹੈ ਨਿਊਕਲੀਅਰ। ਨਿਊਕਲੀਅਰ ਤਾਂ ਤਾਂ ਫਾਇਰ ਕਰਨ ਜੇ ਸਾਡੇ ਕੋਲ ਕੁਝ ਨਾ ਹੋਵੇ।
ਹੂੰ
ਜਦੋਂ ਇਹਨਾਂ ਨੂੰ ਇਹ ਪਤਾ ਹੈ ਵੀ ਇੱਕ ਨਿਊਕਲੀਅਰ ਦੀ ਮਾੜੀ ਜਿਹੀ ਝਲਕ ਵੀ ਲੱਗੀ ਤੇ ਮੁੜ ਕੇ ਪਾਕਿਸਤਾਨ ਹੀ ਨਹੀਂ ਰਹਿਣਾ, ਤੇ ਕੌਣ ਨਿਊਕਲੀਅਰ ਫਾਇਰ ਕਰੇਗਾ?
ਹੂੰ ਹਾਂ ਹੂੰ
ਇਸ ਕਰ ਇਹਨਾਂ ਕੋਲ ਟੈਕਟੀਕਲ ਵੈਪਨਸ ਹੈਗੇ, ਜਿਹੜਾ ਕਹਿੰਦੇ ਦਸ ਕਿਲੋਮੀਟਰ ਤੱਕ ਹੈ, ਜੇ ਸਾਡੀ ਖਤਰਾ ਹੋਇਆ ਤੇ ਅਸੀਂ ਫੌਜ ਤੇ ਮਾਰ ਦਿਆਂਗੇ।
ਹੂੰ
ਵੀ ਉਹ ਵੀ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਹਿੰਮਤ ਹੈ।
ਇਸ ਤਰ੍ਹਾਂ ਦੇ ਹਥਿਆਰ ਹੁੰਦੇ ਬੰਬ?
ਹਾਂਜੀ ਹਾਂਜੀ, ਹੁੰਦੇ ਹੁੰਦੇ, ਛੋਟੇ ਕਹਿੰਦੇ ਤਿੰਨ ਤਿੰਨ ਕਿਲੋ ਦੇ ਬਣਾਏ, ਤੇ ਉਹ ਉਹ ਵੀ ਡਿਟਰੈਂਟ ਹੀ ਹੈ।
ਹੂੰ ਹੂੰ
ਉਹ ਵੀ ਮੇਰੇ ਖਿਆਲ 'ਚ ਉਹ ਚੱਲੇਗਾ ਤਾਂ ਫਿਰ ਵੱਡਾ ਵੀ ਚੱਲ ਜਾਏਗਾ।
ਹੂੰ
ਜੇ ਤੁਸੀਂ ਉਹ ਚਲਾਓਗੇ, ਦੂਜੇ ਪਾਸੇ ਵੱਡਾ ਚਲਾ ਦੇਣਗੇ।
ਹੂੰ
ਟੈਕਟੀਕਲੀ ਦੇਖੋ, ਅਸੀਂ ਬਹੁਤ ਸੁਪੀਰੀਅਰ ਆ ਪਾਕਿਸਤਾਨ ਤੋਂ, as a as a army, as a ਤਿੰਨ ਗੁਣਾ, ਔਰ ਹਰ ਤਰੀਕੇ ਨਾਲ ਟ੍ਰੇਨਿੰਗ ਵੀ ਸਾਡੀ ਬਹੁਤ ਵਧੀਆ, ਕਿਉਂਕਿ ਸਾਨੂੰ ਇਹਨਾਂ ਪਾਕਿਸਤਾਨੀਆਂ ਨੇ ਟ੍ਰੇਨ ਕੀਤਾ।
ਹੂੰ ਹੂੰ ਤਿੰਨ ਗੁਣਾ।
ਅਸੀਂ ਵੀਹ ਸਾਲ ਤੋਂ ਤਾਂ ਜੇ ਐਂਡ ਕੇ 'ਚ ਲੜ ਰਹੇ, ਸਾਡੀ ਚਾਰ ਲੱਖ ਫੌਜ ਤਾਂ ਚੌਵੀ ਘੰਟੇ ਲੜਦੀ ਹੈ।
ਹੂੰ
We have a practical training every day.
ਹੂੰ
ਵਰਲਡ ਦੀ ਸਭ ਤੋਂ ਬੈਸਟ ਆਰਮੀ ਹੈ ਜਿਹੜੀ ਰੋਜ਼ ਲੜਾਈ ਲੜਦੀ।
ਹੂੰ ਹੂੰ
ਤੋ ਉਧਰੋਂ ਤਾਂ ਸਾਨੂੰ ਕੋਈ ਖਤਰਾ ਨਹੀਂ ਹੈਗਾ।
ਹੂੰ
ਇਹ ਮੈਂ ਹੈ ਕਿ ਸਰਕਾਰ ਕੀ ਚਾਹੁੰਦੀ ਹੈ ਤੇ ਸਰਕਾਰ ਦਾ ਆਬਜੈਕਟਿਵ ਕੀ ਹੈ।
ਹੂੰ
ਕਿਆ ਆਜ਼ਾਦ ਕਸ਼ਮੀਰ ਤੇ ਕਬਜ਼ਾ ਕਰਨਾ ਚਾਹੁੰਦੇ ਹੈ?
ਹੂੰ
ਅਗਰ ਉਹ ਹੋਏਗਾ ਤੇ ਫਿਰ ਇਹ ਲੜਾਈ ਜਿਹੜੀ ਹੈ, ਇਹ ਫਿਰ ਇਹ ਇੰਟਰ ਇੰਟਰਨੈਸ਼ਨਲ ਲੈਵਲ ਤੇ ਲੜਾਈ ਜਾਊਗੀ,
ਕਿਉਂਕਿ ਚਾਈਨਾ ਇਨਵੋਲਵ, ਸੀ ਪੈਕ।
ਚਾਈਨਾ ਇਨਵੋਲਵਡ ਹੈ, ਚਾਈਨਾ ਦਾ ਸੀ ਪੈਕ ਹੈ, ਚਾਈਨਾ ਦਾ ਇੱਕ ਡਿਵੀਜ਼ਨ ਉੱਥੇ ਬੈਠਾ ਹੋਇਆ ਹੈ। ਚਾਈਨਾ ਸਾਰਾ ਆਇਰਨ ਓਰ ਐਰਾ ਵਗੈਰਾ ਲੱਖਾਂ ਟਨ ਉੱਥੋਂ ਮਿਨਰਲ ਲੈ ਕੇ ਜਾ ਰਿਹਾ, ਜਿਹਦੇ ਵਾਸਤੇ ਉਹ ਬਲੋਚੀ ਪਿੱਟ ਰਹੇ।
ਹੂੰ ਹੂੰ
ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਟਰਕੀ ਹੈ, ਟਰਕੀ ਦਾ ਪਾਕਿਸਤਾਨ ਨਾਲ ਮਾਇਦਾ ਵਾਅਦਾ ਹੋਇਆ ਹੈ।
ਹੂੰ ਹੂੰ
ਜਦੋਂ ਅਜ਼ਰਬਾਈਜਾਨ ਦੀ ਤੇ ਅਰਮੀਨੀਆ ਦੀ ਲੜਾਈ ਲੱਗੀ ਸੀ, ਅਜ਼ਰਬਾਈਜਾਨ ਦਾ ਜਿੱਤਣ ਦਾ ਚੱਕਰ ਹੀ ਇਹੀ ਸੀਗਾ ਕਿ ਅਜ਼ਰਬਾਈ ਦੇ ਨਾਲ ਪਾਕਿਸਤਾਨੀ ਏਅਰ ਫੋਰਸ ਵੀ ਲੱਗੀ ਸੀ, ਏਅਰ ਫੋਰਸ ਗਈ ਪਾਕਿਸਤਾਨ ਦੀ, ਔਰ ਟਰਕੀ ਦੇ ਡਰੋਨਸ ਨੇ ਉਹਨਾਂ ਦੇ ਸਾਰੇ ਟੈਂਕ ਤਬਾਹ ਕੀਤੇ, ਮਤਲਬ ਇੱਕ ਪਾਸੇ ਲੜਾਈ ਕਰਤੀ।
ਹੂੰ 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 ਹੂੰ
ਤੇ ਹੁਣ ਟਰਕੀ ਦੇ ਡਰੋਨ ਆਲਰੇਡੀ ਪਾਕਿਸਤਾਨ 'ਚ ਪਹੁੰਚ ਚੁੱਕੇ ਹੈ।
ਪਾਕਿਸਤਾਨ। ਹੂੰ
ਟਰਕੀ ਦੀਆਂ ਮਿਸਾਈਲ ਜਿਹੜੀਆਂ ਨੇ, ਉਹ ਸਾਲ ਪਹਿਲਾਂ ਹੀ ਆਜ਼ਾਦ ਕਸ਼ਮੀਰ 'ਚ ਲੱਗੀਆਂ ਹੋਈਆਂ।
ਹੂੰ
ਆ ਇਹ ਤਾਂ ਹੁਣ ਹੋਇਆ ਨਾ, ਸਾਲ ਪਹਿਲਾਂ ਹੀ ਲੱਗੀਆਂ ਹੋਈਆਂ। ਤੋ ਇਸ ਕਰਕੇ
ਤੁਹਾਨੂੰ ਲੱਗਦਾ ਕਿ ਹਿੰਦੁਸਤਾਨ ਦੇ ਵਿਰੁੱਧ ਇਹ ਦੇਸ਼ ਭੁਗਤ ਸਕਦੇ ਆ? ਕਿਉਂਕਿ ਭਾਰਤ ਇੱਕ ਵੱਡਾ ਮੁਲਕ ਹੈ, ਭਾਰਤ ਇੱਕ ਵੱਡੀ ਪਾਵਰ ਹੈ, ਤਾਂ ਲੱਗਦਾ ਕਿ ਇਹ ਮੁਲਕ ਫਿਰ ਵੀ ਪਾਕਿਸਤਾਨ ਦੇ ਨਾਲ ਖੜ ਸਕਦੇ ਨੇ?
ਜਦੋਂ ਚਾਈਨਾ ਨੂੰ ਥ੍ਰੈਟ ਹੋ ਗਈ ਆਪਣੀ, ਬਈ ਚਾਈਨਾ ਦਾ ਤਾਂ ਸਾਰਾ ਕੰਮ ਹੀ ਖਤਮ ਹੋ ਗਿਆ, ਸੀ ਪੈਕ ਨੁਕਸਾਨ ਕੀ ਹੋ ਗਿਆ?
ਹੂੰ ਸੀ ਪੈਕ ਨੂੰ ਅਗਰ ਨੁਕਸਾਨ ਹੁੰਦਾ,
ਤਾਂ ਕਬਜ਼ਾ ਹੀ ਹੋ ਜਾਣਾ।
ਹਾਂ, ਅਗਰ ਅਗਰ ਮਕਬੂਜ਼ਾ ਕਸ਼ਮੀਰ ਹੈ ਜਿਹੜਾ ਪੀ ਓ ਕੇ ਹੈ।
ਤੁਸੀਂ ਕਿਹਾ ਬਾਕੀ ਦੂਜਾ ਉਹਨਾਂ ਨੇ ਲੈ ਜਾਣਾ, ਜਿਹੜੇ ਉਧਰ ਬੈਠੇ ਬਲੋਚੀ, ਉਹਨਾਂ ਨੇ ਜਿੱਦਣ ਤੁਸੀਂ ਇੱਧਰੋਂ ਪਏ, ਉਹਨਾਂ ਨੇ ਅਗਲੇ ਦਿਨ ਪੈ ਜਾਣਾ।
ਹੂੰ ਹੂੰ
ਤੇ ਚਾਈਨੀਜ਼ ਨਾਲ ਉਹਨਾਂ ਦੀ ਬਹੁਤ ਲੱਗਦੀ ਹੈ, ਚਾਈਨੀਜ਼ ਨੂੰ ਉਹ ਬਹੁਤ ਮਾਰਦੇ ਆ, ਕਿਉਂਕਿ ਉਹ ਚਾਹੁੰਦੇ ਨਹੀਂ ਚਾਈਨੀਜ਼ ਉੱਥੇ ਰਹਿਣ।
ਹੂੰ
ਸੋ ਫਿਰ ਚਾਈਨੀਜ਼ ਦੀ ਇਨਵੋਲਵਮੈਂਟ ਜਿਹੜੀ ਹੈ, ਉਹ ਆਟੋਮੈਟਿਕਲੀ ਹੋ ਜਾਂਦੀ ਹੈ। ਔਰ ਚਾਈਨਾ ਨੇ ਕਹਿ ਵੀ ਦਿੱਤਾ ਕਿ I will stand by Pakistan.
ਅਸੀਂ ਕਿੱਥੇ ਸਟੈਂਡ ਕਰਦੇ ਹਾਂ ਕੈਪਟਨ ਸਾਹਿਬ?
ਅਸੀਂ ਵੈਸੇ ਬਹੁਤ ਪਾਵਰਫੁਲ ਹਾਂ, ਸਾਨੂੰ ਵੈਸੇ ਤਾਂ ਕਿਸੇ ਦੀ ਕੋਈ ਜ਼ਰੂਰਤ ਹੈ ਨਹੀਂ, ਪਰ ਪੁਰਾਣਾ ਜ਼ਮਾਨਾ ਸੀ ਜਦੋਂ ਅਸੀਂ ਰਸ਼ੀਆ 'ਤੇ ਡਿਪੈਂਡ ਕਰਦੇ ਸੀ, ਹਰ ਚੀਜ਼ 'ਤੇ ਡਿਪੈਂਡ ਕਰਦੇ ਸੀ, ਪੂਰੇ ਅਮੂਨੀਸ਼ਨ 'ਤੇ ਡਿਪੈਂਡ ਕਰਦੇ, ਸਾਰੇ ਹਥਿਆਰ ਸਾਡੇ ਕੋਲ ਆਉਂਦੇ ਸੀ, ਟੈਂਕਾਂ ਦੇ ਗੋਲੇ ਵੀ ਉੱਥੋਂ ਆਉਂਦੇ ਸੀ।
ਹੂੰ ਹੂੰ
ਸੈਵਨਟੀ ਵਨ ਵਾਰ ਦੇ ਵਿੱਚ
ਹੂੰ
ਸਾਰੀ ਰਾਤ, ਰਾਤ ਨੂੰ ਅੱਠ ਵਜੇ ਜਹਾਜ਼ ਲੈਂਡ ਕਰਨਾ ਸ਼ੁਰੂ ਕਰਦਾ ਸੀ ਹਵਾਈ ਅੱਡੇ 'ਤੇ, ਅਤੇ ਹਰ ਦਸ ਮਿੰਟਾਂ ਬਾਅਦ ਇੱਕ ਏ ਐਨ ਟਵੈਲਵ ਜਹਾਜ਼ ਆਉਂਦਾ ਸੀ।
ਹੂੰ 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 ਏ ਐਨ ਟਵੈਲਵ।
ਇਹ ਉਦੋਂ ਏ ਐਨ ਟਵੈਲਵ ਹੁੰਦੇ ਸੀ ਉਹਨਾਂ ਕੋਲ, ਏ ਐਨ ਥਰਟੀ ਟੂ ਬਾਅਦ 'ਚ ਆਏ।
ਹੂੰ
ਹਰ ਦਸ ਮਿੰਟ ਬਾਅਦ ਏ ਐਨ ਥਰਟੀ ਟੂ ਜਾਂ ਏ ਐਨ ਟਵੈਲਵ ਆਉਂਦੇ ਸੀ, ਏ ਐਨ ਥਰਟੀ ਟੂ ਆਉਂਦਾ ਸੀ, ਉਹ ਅਨਲੋਡ ਹੁੰਦਾ ਸੀ, ਉਹ ਉੱਡ ਜਾਂਦਾ ਸੀ, ਇੱਕ ਲੈਂਡ ਕਰਦਾ ਸੀ।
ਹੂੰ
ਸਾਰੀ ਰਾਤ ਹੁੰਦੀ, ਸਾਰੀ ਰਾਤ ਦਾ ਇਹ ਗੈ ਉਹ ਸੀਗਾ, ਡੇ ਐਂਡ ਨਾਈਟ, ਮਤਲਬ ਸਾਰੀ ਰਾਤ ਰਸ਼ੀਅਨ ਜਹਾਜ਼ ਆਉਂਦੇ ਸੀ, ਇੰਨਾ ਅਮੂਨੀਸ਼ਨ ਆਉਂਦਾ ਸੀ।
ਹੂੰ
ਅਤੇ ਹੁਣ ਅਸੀਂ ਸਭ ਕੁਝ ਆਪ ਹੀ ਬਣਾ ਰਹੇ ਹਾਂ, ਮਿਸਾਈਲਸ ਵੀ ਸਾਡੇ ਕੋਲ ਹੈਗੀਆਂ, ਜਿਹੜੇ ਟੈਂਕ ਨੇ ਉਹਨਾਂ ਦੇ ਗੋਲੇ ਵੀ ਅਸੀਂ ਬਣਾਉਣੇ ਆ, ਅਤੇ ਰਾਈਫਲਸ ਵੀ ਅਸੀਂ ਆਪ ਬਣਾ ਰਹੇ ਹਾਂ, ਹੁਣ ਰਸ਼ੀਆ ਕੋਲਾਬਰੇਸ਼ਨ ਨਾਲ ਹੀ ਬਣਾ ਰਹੇ ਹਾਂ।
ਹੂੰ ਹੂੰ
ਹੁਣ ਤਾਂ ਸਭ ਕੁਝ ਸਾਡੇ ਕੋਲ ਹੈਗਾ।
ਡਿਪਲੋਮੈਟਿਕ ਅਗਰ ਦੇਖਿਆ ਜਾਵੇ ਤਾਂ ਰਸ਼ੀਆ, ਅਮਰੀਕਾ ਇਹ ਕਿੱਥੇ ਸਟੈਂਡ ਕਰਦੇ ਨੇ? ਅਮਰੀਕਾ ਦਾ ਊਂਠ ਕਿੱਧਰ ਬੈਠ ਸਕਦਾ? ਰਸ਼ੀਆ ਕੀ ਆਲਵੇਜ਼ ਭਾਰਤ ਦਾ ਜਿਹੜਾ ਉਹ ਹਮਾਇਤੀ ਰਿਹਾ, ਕੀ ਲੱਗਦਾ ਅਗਰ ਪਾਕਿਸਤਾਨ ਨਾਲ ਦੋ ਚਾਰ ਤਾਂ ਨਾਲ ਅਸੀਂ ਦੋ ਚਾਰ ਹੁੰਨੇ ਆ ਤਾਂ ਰਸ਼ੀਆ ਸਾਡੇ ਨਾਲ ਸਟੈਂਡ ਕਰੇਗਾ?
ਦੇਖੋ, ਜੇ ਚਾਈਨਾ ਦੀ ਇਨਵੋਲਵਮੈਂਟ ਹੁੰਦੀ ਹੈ ਤਾਂ Americans will stand with you.
ਹੂੰ
ਉਹ ਕਿਸੇ ਵੀ ਤਰ੍ਹਾਂ ਨਹੀਂ ਚਾਹਣਗੇ ਕਿ ਚਾਈਨਾ ਹੈਵੀ ਹੋ ਜਾਏ।
ਹੂੰ ਬਿਲਕੁਲ।
ਅਮਰੀਕਾ ਉਹ ਸਾਡੇ ਨਾਲ ਉਹਨਾਂ ਦਾ ਸਮਝੌਤਾ ਵੀ ਹੈਗਾ ਅਤੇ ਸਾਡੇ ਨਾਲ ਐਕਸਰਸਾਈਜ਼ ਵੀ ਇਕੱਠੀ ਕਰਦੇ ਨੇ, ਉਹ ਅਰੁਣਾਚਲ ਦੇ ਵਿੱਚ ਹੀ ਆ ਕੇ ਕਰਦੇ, ਚਾਈਨਾ ਬਾਰਡਰ 'ਤੇ ਕਰਕੇ ਜਾਂਦੇ ਆ।
ਹੂੰ ਹੂੰ
ਸੋ ਦੇ ਉਹਦੇ ਕਰਕੇ ਸ਼ਾਇਦ ਚਾਈਨਾ ਥੋੜ੍ਹਾ ਝਿਜਕੇ, ਪਰ ਚਾਈਨਾ ਦੇ ਅੱਗੇ ਤੱਕ ਜੇ ਅਸੀਂ ਅੱਗੇ ਤੱਕ ਜਾਂਦੇ ਹਾਂ ਤਾਂ ਫਿਰ ਚਾਈਨਾ ਨੂੰ ਤਾਂ ਆਉਣਾ ਹੀ ਪਏਗਾ।
ਹੂੰ ਹੂੰ
ਜੇ ਸਾਡਾ ਲਿਮਟਿਡ ਆਬਜੈਕਟ ਹੈ ਵੀ ਅਸੀਂ ਆ ਮੁਜ਼ੱਫਰਨਗਰ ਤੱਕ, ਇੱਥੋਂ ਤੱਕ ਹੀ ਖੋਹ ਖਾ ਕੇ ਪੰਜਾਹ ਕਿਲੋਮੀਟਰ 'ਤੇ ਬੰਦ ਕਰ ਦੇਣਾ, ਫਿਰ ਚਾਈਨਾ ਵੀ ਆਊਗਾ ਵੀ ਨਹੀਂ।
ਹੂੰ ਹੂੰ ਹੂੰ
ਲੇਕਿਨ ਟਰਕੀ ਹੰਡਰਡ ਪਰਸੈਂਟ ਇਨਵੋਲਵਮੈਂਟ ਹੋਏਗਾ, ਆਈ ਨੋ ਇਟ.
ਤੁਰਕੀ ਇਨਵੋਲਵ ਹੋਊਗਾ।
ਹੋ ਗਏ ਹੋਏਗਾ।
ਅੱਛਾ ਚੰਨਣ ਸਾਹਿਬ, ਕੋਈ ਪਲਾਨ ਬੀ ਹੈਗਾ ਕਿ ਦੇਖਿਆ ਜਾਵੇ ਜਿਹਦੇ ਨਾਲ ਉਗਰਵਾਦ ਤੋਂ ਜਿਹੜਾ ਛੁਟਕਾਰਾ ਹੋ ਸਕਦਾ ਹੈ? ਭਾਰਤ ਕਿਸ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਸਰਜੀਕਲ ਸਟ੍ਰਾਈਕ ਹੋਈ ਹੈ, ਫਿਰ ਏਅਰ ਸਟ੍ਰਾਈਕ ਹੋਈ ਆ, ਕੀ ਲੱਗਦਾ ਕਿ ਜਿਵੇਂ ਬਾਲਾਕੋਟ ਜਾਂ ਇਸ ਤਰ੍ਹਾਂ ਦੇ ਜਿਹੜੇ ਨੇ ਟਿਕਾਣੇ ਨੇ ਉਹਨਾਂ ਨੂੰ ਫਾਊਂਡ ਆਊਟ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ ਜਾਵੇ?
ਹੁਣ ਨਹੀਂ ਕਰ ਸਕਦੇ ਤੁਸੀਂ, ਹੁਣ ਤਾਂ ਉਹ ਖਾਲੀ ਕਰਕੇ ਭੱਜ ਵੀ ਗਏ, ਹੁਣ ਤਾਂ ਉੱਥੇ ਕੋਈ ਟਿਕਾਣਾ ਹੈ ਹੀ ਨਹੀਂ।
ਕਿਉਂ? ਪਾਕ ਆਰਮੀ ਵੀ ਅਲਰਟ ਤੇ ਆ।
ਪਾਕ ਆਰਮੀ ਤਾਂ ਅਲਰਟ ਹੈ, ਉਹਨਾਂ ਦੇ ਨੈਕਸਟ ਡੇ ਦੇਖੋ, ਜਦੋਂ ਤੁਸੀਂ ਜਿੱਦਣ ਇਹ ਹੋਇਆ ਸੀ
ਹੂੰ
ਵਿਦਆਊਟ ਅਨਾਉਂਸਿੰਗ ਉਸੇ ਰਾਤ ਨੂੰ ਤੁਸੀਂ ਕਰ ਦਿੰਦੇ ਤੇ ਫਿਰ ਤਾਂ ਉਹ ਫੜੇ ਜਾ ਸਕਦੇ, ਮਾਰੇ ਜਾ ਸਕਦੇ ਸੀ।
ਹੂੰ ਹੂੰ
ਹੁਣ ਤਾਂ ਨੈਕਸਟ ਡੇ ਜਦੋਂ ਤੁਸੀਂ ਕਹਿਤਾ ਅਸੀਂ ਉਹ ਸਬਕ ਸਿਖਾਵਾਂਗੇ, ਸੌ ਸਾਲ ਯਾਦ ਕਰੋਗੇ, ਤੇ ਦੇ ਲੈਫਟ ਐਵਰੀਬਡੀ। ਮੁਜ਼ੱਫਰਾਬਾਦ ਵਾਲੇ ਖਾਲੀ ਹੋ ਗਏ, ਫਲਾਣੇ ਵੀ ਖਾਲੀ ਹੋ ਗਏ, ਜਿੰਨੇ ਸੀਗੇ ਟੈਰਰਿਸਟ ਕੈਂਪ ਸਾਰੇ ਖਾਲੀ ਕਰਤੇ ਅਗਲਿਆਂ ਨੇ।
ਹੂੰ ਹੂੰ
ਹੁਣ ਤਾਂ ਜਾਓਗੇ ਤੇ ਕਾਂ ਕੂ ਮਾਰ ਕੇ ਆ ਜਾਓਗੇ।
ਹੂੰ
ਉਹ ਤਾਂ ਨਹੀਂ ਮਿਲਦੇ, ਲੇਕਿਨ ਫੌਜ ਮਿਲੇਗੀ ਤੁਹਾਨੂੰ। Pakistani Army is fully deployed.
ਅਜੇ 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 ਅਸੀਂ ਤਾਂ ਅਜੇ ਅਸੀਂ ਤਾਂ ਮੀਟਿੰਗਾਂ ਕਰ ਰਹੇ ਹਾਂ।
ਹਾਂ।
ਉਹ ਹੰਡਰਡ ਪਰਸੈਂਟ ਡਿਪਲਾਇਡ ਤੇ ਮਤਲਬ ਹੋ ਗਏ ਆਲਮੋਸਟ।
ਉਹ ਬਾਰਡਰ ਤੇ ਆਰਮੀ ਉਹਨਾਂ ਦੀ
ਆਲ ਆਲਮੋਸਟ ਹੰਡਰਡ ਪਰਸੈਂਟ ਡਿਪਲਾਇਡ ਹੋ ਗਈ ਹੈ ਵਿਦ ਇਨ ਥ੍ਰੀ ਡੇਜ਼।
ਹੂੰ ਉਹਨਾਂ ਵੱਲੋਂ ਕੋਈ ਕਸਰ ਨਹੀਂ ਹੈਗੀ?
ਨਹੀਂ, ਉਹਨਾਂ ਨੂੰ ਕੋਈ ਕਸਰ ਨਹੀਂ। ਉਹ ਉਹਦੇ ਉਹ ਡਰ ਡਰਦੇ ਆ, ਉਹ ਵਿਚਾਰੇ ਗਰੀਬ ਬੰਦੇ ਆ, ਉਹ ਬਹੁਤ ਮਾੜੇ ਆ ਸਾਡੇ ਤੋਂ।
ਹੂੰ
ਤੇ ਉਹਨਾਂ ਨੇ ਤਾਂ ਡਿਪਲਾਈ ਹੋਣਾ ਹੀ ਹੋਣਾ।
ਹੂੰ ਆਪਣੀ ਕੀ ਸਥਿਤੀ ਹੈ? ਅਗਰ ਹੁਕਮ ਹੁੰਦਾ ਹੈ ਕਿ ਐਲਾਨ ਹੈ, ਤਾਂ ਲੱਗਦਾ ਕਿ ਪਾਕਿਸਤਾਨ ਫਤਿਹ ਵੱਲ ਹੋ ਜਾ ਸਕਦੇ ਹਾਂ ਅਸੀਂ?
ਅਸੀਂ ਜਿੱਧਰ ਵੀ ਜਾਵਾਂਗੇ ਫਤਿਹ ਫਤਿਹ ਹੈ,
ਹੂੰ
ਕਿਉਂਕਿ ਸਾਡੇ ਫੋਰਸਿਸ ਇੰਨੀਆਂ ਸਟਰੋਂਗ ਨੇ, ਇੰਨੀਆਂ ਪਾਵਰਫੁਲ ਨੇ, ਅਸੀਂ ਜਿੱਧਰ ਜਾਵਾਂਗੇ ਸਾਨੂੰ ਰੋਕਣਾ ਔਖਾ ਹੀ ਹੈ ਥੋੜ੍ਹਾ ਜਿਹਾ, ਕਿਉਂਕਿ ਠੀਕ ਹੈ ਲੜਾਈ ਹੋਏਗੀ, ਕੈਜੂਅਲਟੀ ਹੋਏਗੀ, ਬੋਥ ਸਾਈਡ 'ਤੇ ਹੋਏਗੀ, ਹੈਵੀ ਕੈਜੂਅਲਟੀਜ਼ ਹੋਣਗੀਆਂ, ਇਹ ਕੋਈ ਕੇਕ ਵਾਕ ਤਾਂ ਹੈ ਨਹੀਂ, ਪਰ ਫਿਰ ਵੀ ਸੁਪੀਰੀਅਰ ਸੁਪੀਰੀਅਰ ਜਿਹੜਾ ਹੁੰਦਾ ਉਹ ਸੁਪੀਰੀਅਰ ਹੁੰਦਾ।
ਹੂੰ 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 ਹੂੰ
ਹਾਂਜੀ, ਸਟ੍ਰਾਈਕ ਕੋਰ ਹੈ ਸਾਡੀ, ਸਾਡੀ ਦੋ ਸਟ੍ਰਾਈਕ ਕੋਰ ਨੇ, ਇੱਕ ਵਨ ਕੋਰ ਹੈ ਸਾਂਬੇ ਵਾਲੀ, ਇੱਕ ਟੂ ਕੋਰ ਹੈ ਅੰਬਾਲੇ ਵਾਲੀ।
ਤੁਸੀਂ ਟੂ ਕੋਰ ਦਾ ਜ਼ਿਕਰ ਕਰਿਆ ਸੀ। ਹੂੰ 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 ਹੂੰ
ਇਹ ਇੰਨੀਆਂ ਪਾਵਰਫੁਲ ਨੇ, ਸੈਲਫ ਹੈਗੀਆਂ, ਕੰਟੇਨ ਨੇ, ਇਹਨਾਂ ਨੂੰ ਕੋਈ ਸਪੋਰਟ ਦੀ ਜ਼ਰੂਰਤ ਨਹੀਂ ਹਵਾਈ ਜਹਾਜ਼ਾਂ ਤੋਂ ਬਿਨਾਂ, ਇਹਨਾਂ ਨੂੰ ਕਿਸੋਂ ਕੁਛ ਮੰਗਣ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਰੋਕਣਾ ਬਹੁਤ ਔਖਾ।
ਹੂੰ ਹੂੰ
ਜੇ ਇਹ ਮਾਰਚ ਜਾਣਗੀਆਂ ਤਾਂ ਫਿਰ ਇਹ ਇਹ ਸਮਝ ਲਓ ਪੰਜਾਹ ਸੱਠ ਕਿਲੋਮੀਟਰ ਇੱਕ ਦਿਨ 'ਚ ਅੰਦਰ ਵੜ ਸਕਦੀਆਂ, ਇੰਨੀ ਪਾਵਰ ਇਹਨਾਂ 'ਚ।
ਇੱਕ ਵਾਰ ਤੁਰ ਪਈਆਂ ਤਾਂ ਫਿਰ ਪੰਜਾਹ ਸੱਠ ਕਿਲੋਮੀਟਰ ਅੰਦਰ ਜਾ ਕੇ ਰੁਕਦੀਆਂ।
ਜੇ ਤੁਰਨਗੀਆਂ ਤਾਂ ਰੁਕਣਗੀਆਂ ਉਦੋਂ ਦਸ ਕਿਲੋਮੀਟਰ 'ਤੇ ਨਹੀਂ ਰੁਕਦੀਆਂ, ਕਿਉਂਕਿ ਡੀਪ ਪੈਨੀਟ੍ਰੇਸ਼ਨ ਪ੍ਰੈਕਟਿਸ ਕੀਤੀ ਹੋਈ ਇਹਨਾਂ ਨੇ, ਡੀਪ ਪੈਨੀਟ੍ਰੇਸ਼ਨ ਕੋਰ ਨੇ।
ਹੂੰ ਹੂੰ
ਅਗਰ ਤੁਸੀਂ ਇੱਕ ਦਿਨ ਦਸ ਕਿਲੋਮੀਟਰ 'ਤੇ ਰੁਕ ਗਏ ਨਾ, ਤੇ ਨੈਕਸਟ ਡੇ ਫਿਰ ਤੁਸੀਂ ਅੱਗੇ ਵੀ ਨਹੀਂ ਵਧ ਸਕਦੇ, ਕਿ ਫਿਰ ਅਗਲੇ ਬੰਦੋਬਸਤ ਕਰ ਲੈਂਦੇ ਅਗਲੇ ਸਾਰਾ।
ਹੂੰ ਹੂੰ ਟ੍ਰੇਨਡ ਐਵੇਂ ਨੇ।
ਦੇਖੋ, ਜਨਰਲ ਟਿੱਕਾ ਖਾਨ ਨੇ ਇਕਹੱਤਰ 'ਚ
ਹੂੰ ਹਾਂਜੀ
ਛੰਭ ਜੋੜੀਆਂ 'ਤੇ ਅਟੈਕ ਕੀਤਾ, ਉਹਨੇ ਇਹ ਇਹੀ ਡਾਕਟਰੀਨ ਨਾਲ ਕੀਤਾ ਸੀ।
ਹੂੰ
ਉਹਦੇ ਕੋਲ ਇੱਕ ਕੋਰ ਸੀਗਾ, ਕੋਰ ਕਮਾਂਡਰ ਸੀਗਾ ਉਹ, ਉਹਦੇ ਕੋਲ ਆਰਮਡ ਡਿਵੀਜ਼ਨ ਆਫ ਆਰਮਰ ਸੀਗਾ, ਇੰਡੀਪੈਂਡੈਂਟ ਡਿਵੀਜ਼ਨ, ਔਰ ਉਹਦੇ ਕੋਲ ਆਰਟਿਲਰੀ ਦੀ ਕੋਰ ਸੀ, ਔਰ ਉਹਦੇ ਕੋਲ ਪੰਜ ਇਨਫੈਂਟਰੀ ਡਿਵੀਜ਼ਨ ਸੀਗੇ।
ਹੂੰ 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 ਹੂੰ
ਉਹ ਸਾਡਾ ਇੱਕ ਡਿਵੀਜ਼ਨ ਅੱਗੇ ਲੱਗਿਆ ਸੀ।
ਹੂੰ
ਉਹਨੇ ਅਟੈਕ ਕੀਤਾ ਤੇ ਉਹ ਤੀਹ ਚਾਲੀ ਕਿਲੋਮੀਟਰ ਠਾ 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 ਅੰਦਰ, ਸਾਨੂੰ ਹੋਸ਼ ਨਹੀਂ ਆਈ। We lost three four thousand people in one day.
ਹੂੰ
ਤੇ ਸਾਡੀਆਂ ਫੌਜਾਂ ਜਿਹੜੀਆਂ ਵਿਡਰਾ ਕਰ ਗਈਆਂ। ਸਾਨੂੰ ਆਰਡਰ ਹੀ ਕਰਤੇ, ਵਿਡਰਾ ਕਰ ਲਓ, ਵਿਡਰਾ ਕਰ ਲਓ, ਵਿਡਰਾ ਕਰ ਲਓ, withdraw back, withdraw back, withdraw back.
ਹੂੰ
Manawar Tawi ਉਹ ਕ੍ਰਾਸ ਕਰ ਗਏ ਸੀ।
ਹੂੰ
ਅੱਛਾ, ਮਨਵਰ ਤਵੀ ਜੇ ਉਹ ਜੰਮੂ ਆ ਕੇ ਵੜ ਜਾਂਦੇ, ਉਹਨਾਂ ਨੂੰ ਕੋਈ ਨਹੀਂ ਸੀ ਰੋਕ ਸਕਦਾ।
ਹੂੰ
They could have entered Jammu the same day.
ਹੂੰ
ਉੱਥੇ ਹੀ ਉਹ ਅਲੀ ਜੈ ਅਲੀ ਕਰਕੇ ਉਹ ਖੁਸ਼ ਹੋ ਗਏ, ਬਸ ਚੱਕ ਤੇ ਫੱਟੇ, ਬਸ ਠੀਕ ਹੈ। ਤੇ ਤਵੀ ਦੇ ਉੱਤੇ ਹੈ ਬ੍ਰਿਜ ਹੈਡ ਬਣਾ ਕੇ ਬਹਿ ਗਏ।
ਹੂੰ
ਉਹਨਾਂ ਦਾ ਆਬਜੈਕਟਿਵ ਹੀ ਉਹਨਾਂ ਸੀ ਵੀ ਆਪਾਂ ਅੱਜ ਇੰਨਾ ਹੀ ਕੈਪਚਰ ਕਰਨਾ, ਅਦਰਵਾਈਜ਼ ਜੰਮੂ ਵੜ ਸਕਦੇ ਸੀ ਉਹ, ਕੁਛ ਰੋਕਣ ਵਾਲਾ ਹੀ ਨਹੀਂ ਸੀ ਰਾਹ 'ਚ ਉਹਨਾਂ ਨੂੰ।
ਹੂੰ ਹੂੰ
ਅਗਲੇ ਦਿਨ ਤਾਂ ਫਿਰ ਧੂੜਾਂ ਪੱਟੀਆਂ ਗਈਆਂ ਇੱਥੋਂ ਸਾਂਬੇ ਤੋਂ, ਡਿਵੀਜ਼ਨ ਵਿਡਰਾ ਕਰਕੇ ਰਾਤੋਂ ਰਾਤ ਮਾਰਿਆ। ਪੈਰਾ ਬ੍ਰਿਗੇਡ ਆ ਗਏ ਤੋਂ ਰਾਤੋਂ ਰਾਤ ਸੱਟਿਆ।
ਹੂੰ
ਪੈਰਾ ਬ੍ਰਿਗੇਡ ਨੇ ਉਹਨਾਂ ਨੂੰ ਮਨਵਰ ਤਵੀ ਤੋਂ ਕੁੱਟ ਕੇ ਬਾਹਰ ਮਾਰਿਆ, ਮਨਵਰ ਤਵੀ ਖੋਹ ਕੇ ਦੁਬਾਰਾ।
ਹੂੰ ਹੂੰ
ਨੈਕਸਟ ਡੇ ਫਿਰ ਨਪਾਮ ਬੰਬ ਸੁੱਟੇ ਗਏ ਆਪਣਾ ਸਾਡੇ ਜਹਾਜ਼ਾਂ ਨਾਲ, ਪੈਕਟ ਦੇ ਫੇਅਰ ਚਾਈਲਡ ਹੁੰਦੇ ਸੀ ਸਾਡੇ ਕੋਲੇ।
ਹੂੰ ਹੂੰ
ਨਪਾਮ ਬੰਬ ਸੁੱਟ ਕੇ ਅੱਗ ਹੀ ਲਾਤੀ ਉਹਨਾਂ ਦੇ। ਨੈਕਸਟ ਡੇ ਨਹੀਂ, ਸੇਮ ਡੇ ਤੁਸੀਂ ਅਗਰ ਉਹ ਜੰਮੂ ਕੈਪਚਰ ਕਰ ਦਿੰਦੇ, ਫਿਰ ਜੰਮੂ ਤੋਂ ਨਿਕਲਣਾ ਬੜਾ ਔਖਾ ਸੀ ਉਹਨਾਂ ਨੂੰ, ਕੱਢਣਾ ਬੜਾ ਔਖਾ ਸੀ।
ਹੂੰ ਹੂੰ ਅੱਛਾ ਕੈਪਟਨ ਸਾਹਿਬ, ਲਾਸਟ ਸਵਾਲ ਹੈ ਮੇਰਾ। ਤੁਸੀਂ ਇਕਹੱਤਰ ਦਾ ਜੰਗ ਦਾ ਹਿੱਸਾ ਰਹੇ ਹੋ, ਉਸ ਵੇਲੇ ਔਰ ਅੱਜ ਦੇ ਹਾਲਾਤਾਂ ਦੇ ਵਿੱਚ ਫਰਕ ਕਿੰਨਾ ਪੈ ਗਿਆ?
ਬਹੁਤ ਫਰਕ ਹੈ।
ਹੂੰ
We are too much advanced in every sphere.
ਹੂੰ
ਉਦੋਂ ਸਭ ਕੁਝ ਸਾਨੂੰ ਬਾਹਰੋਂ ਲੈਣਾ ਪੈਂਦਾ ਸੀ,
ਹੂੰ
ਸਾਰਾ ਕੁਝ ਬਾਹਰੋਂ ਆਉਂਦਾ ਸੀ।
ਹੂੰ ਹੂੰ
ਹੁਣ ਸਭ ਕੁਝ ਸਾਡੇ ਕੋਲ ਆਪਣਾ, ਅਸੀਂ ਦਿੰਦੇ ਹਾਂ ਲੋਕਾਂ ਨੂੰ, ਵੇਚਦੇ ਹਾਂ।
ਹੂੰ ਵੇਚਦੇ ਹਾਂ। ਹੂੰ
ਵੀਹ ਵੀਹ ਹਜ਼ਾਰ ਕਰੋੜ ਦਾ ਸਾਡਾ ਸਮਾਨ ਵਿਕਦਾ।
ਹੂੰ
ਹੁਣ ਜੇ ਸਾਨੂੰ ਵੀਹ ਹਜ਼ਾਰ ਗੋਲਾ ਰੋਜ਼ ਦਾ ਚਾਹੀਦਾ ਤਾਂ ਅਸੀਂ ਬਣਾ ਸਕਦੇ ਹਾਂ।
ਹੂੰ
ਇਹ ਫਰਕ ਹੈ। ਰਸ਼ੀਆ ਦੇਖੋ, ਸਾਡਾ ਸਭ ਤੋਂ ਵੱਡਾ ਸਪੋਰਟਰ ਰਸ਼ੀਆ ਸੀ।
ਹੂੰ
ਰਸ਼ੀਆ ਤਾਂ ਆਪ ਵਿਚਾਰਾ ਮੰਗ ਮੰਗ ਕੇ, ਚਾਈਨਾ ਤੋਂ ਮੰਗ ਕੇ, ਕੋਰੀਆ ਤੋਂ ਮੰਗ ਕੇ, ਆਪ ਮੰਗ ਮੰਗ ਕੇ ਹਥਿਆਰ ਲੜ ਰਿਹਾ।
ਰਸ਼ੀਆ ਦੇ ਹਾਲਾਤ ਪਤਲੇ ਨੇ।
ਸਾਡੀ ਸਪੋਰਟ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੂੰ ਖੁਦ ਹੀ ਆਪਣੇ ਜੋਗੇ ਹੈ ਨਹੀਂ ਉਹਨਾਂ ਕੋਲ।
ਹੂੰ
ਦੇਖੋ, ਕੋਰੀਅਨ ਫੌਜ ਆਈ ਤਾਂ ਉਹਨਾਂ ਨੇ ਉਹ ਖੋਲ੍ਹਿਆ, ਇਲਾਕਾ ਖੋਹਿਆ।
ਹੂੰ
ਹਾਲਾਂਕਿ ਚਾਰ ਪੰਜ ਹਜ਼ਾਰ ਕੋਰੀਅਨ ਮਰੇ ਵੀ ਉੱਥੇ, ਅਤੇ ਉਹ ਕੁਰਸਕ ਤਾਂ ਹੀ ਖੋਹਿਆ ਗਿਆ ਨਾ।
ਹੂੰ ਹੂੰ
ਕੋਰੀਅਨ ਫੌਜ ਆਈ, ਚਾਈਨੀਜ਼ ਫੌਜ ਵੀ ਉੱਥੇ ਗਈ, ਚਾਈਨੀਜ਼ ਵੀ ਫੜੇ ਗਏ, ਬਾਹਰੋਂ ਫੋਰਨਰ ਫੋਰਸਿਸ ਲਿਆ ਕੇ ਲੜਿਆ ਨਾ ਰਸ਼ੀਆ।
ਹੂੰ
ਪਰ ਉਹ ਸਾਨੂੰ ਵਿਚਾਰਾ ਕੀ ਦਊਗਾ?
ਸਥਿਤੀ ਪੈਨਿਕ ਹੈ।
ਹਾਂ।
ਬਹੁਤ ਮਿਹਰਬਾਨੀ। ਤਾਂ ਕੈਪਟਨ ਚੰਨਣ ਸਿੰਘ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀਗੇ ਕਿ ਆਖਰ ਮੌਜੂਦਾ ਹਾਲਾਤ ਕੀ ਨੇ, ਕਿ ਅਗਰ ਜੰਗ ਦੀ ਸਥਿਤੀ ਆਉਂਦੀ ਹੈ ਤਾਂ ਭਾਰਤ ਕਿੱਥੇ ਸਟੈਂਡ ਕਰਦਾ ਹੈ, ਅਗਰ ਸਿੱਧਮ ਸਿੱਧੀ ਸੌਖੇ ਸ਼ਬਦਾਂ 'ਚ ਲੜਾਈ ਹੁੰਦੀ ਹੈ ਤਾਂ ਇਹ ਇੰਟਰਨੈਸ਼ਨਲ ਵਾਰ ਬਣ ਕਿਵੇਂ ਸਕਦੀ ਆ, ਕਿਉਂਕਿ ਇੱਕ ਪਾਸੇ ਚਾਈਨਾ ਹੈ, ਦੂਜੇ ਪਾਸੇ ਤੁਰਕੀ ਤੇ ਫਿਰ ਪਾਕਿਸਤਾਨ ਤੇ ਹਿੰਦੁਸਤਾਨ। ਇਹ ਦੇਸ਼ ਆਹਮਣੋ ਸਾਹਮਣੇ ਹੋ ਸਕਦੇ ਨੇ, ਕਿਉਂਕਿ ਅਗਰ ਪੀਓਕੇ ਤੇ ਹਮਲਾ ਹੁੰਦਾ ਤਾਂ ਫਿਰ ਚਾਈਨਾ ਦੇ ਪੈਕ ਜਿਹੜਾ ਰੋਡ ਬਣਾਇਆ ਹੋਇਆ ਉਹਨਾਂ ਨੇ, ਉਸ ਨੂੰ ਖਤਰਾ ਹੁੰਦਾ ਕਿ ਆਖਰ ਹਿੰਦੁਸਤਾਨ ਖੜਾ ਕਿੱਥੇ ਹੈ, ਕਾਰਾ ਇਹਨਾਂ ਹਮਲੇ ਦਾ ਜਵਾਬ ਦਿੱਤਾ ਕਿਵੇਂ ਜਾ ਸਕਦਾ। ਤਾਂ ਤਮਾਮ ਸਵਾਲਾਂ ਤੇ ਖੁੱਲ੍ਹ ਕੇ ਚਰਚਾ ਹੋਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.